ਹਾਂਜੀ, ਕੀ ਹਾਲ ਚਾਲ ਆ ਪੰਜਾਬੀਓ? ਕਿਵੇਂ ਹੋ ਵੀ ਸਾਰੇ ਜਾਣੇ? ਉਮੀਦ ਕਰਦਾ ਠੀਕ ਹੋਵੋਗੇ, ਹਨਾ। ਲੱਖੇ ਸਿਧਾਣੇ ਦੇ ਯਾਰ ਵੀਡੀਓ ਆ। ਲੱਖੇ ਯਾਰ, ਤੂੰ ਦੋਗਲਾ ਹੀ ਨਿਕਲਿਆ ਵੀਰ, ਹਨਾ। ਜਿਵੇਂ ਕਹਿੰਦੇ ਨੇ, ਜਿਹਨੂੰ ਕਹਿੰਦੇ ਨੇ ਮੌਕਾ ਪ੍ਰਸਤ, ਤੂੰ ਮੌਕਾ ਪ੍ਰਸਤ ਹੀ ਨਿਕਲਿਆ। ਮੌਕਾ ਪ੍ਰਸਤ ਨਹੀਂ ਬਣੀਦਾ ਵੀਰੇ। ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਤੇਰਾ ਕੋਈ ਸਟੈਂਡ ਨਹੀਂ ਹੈਗਾ, ਠੀਕ ਆ। ਤੇ ਕਹਿਣ ਦਾ ਮਤਲਬ ਤਾਂ ਵੀ ਇਹ ਜਿਹੜੀ ਗੱਲ ਮੈਂ ਕਰ ਰਿਹਾ ਵੀਡੀਓ ਦੀ, ਉਹ ਵੀਡੀਓ ਜਿਹੜੀ ਤਾਂ ਹੁਣ ਦੁਬਾਰਾ ਆਪਦੇ ਉਹਦੇ ਸੰਬੰਧ ਚ ਪਾਈ ਆ, ਉਹ ਵੀਡੀਓ ਨਾਲ ਤੈਂ ਸਾਬਤ ਕਰਤਾ ਵੀ ਸਾਈਕਲ ਦੇ ਸਟੈਂਡ ਹੁੰਦਾ ਪਰ ਲੱਖੇ ਸਿਧਾਣੇ ਦੇ ਸਟੈਂਡ ਨਹੀਂ ਹੈਗਾ, ਠੀਕ ਆ ਕਿ ਨਹੀਂ? ਤੂੰ ਇਹ ਅੱਜ ਸਾਬਤ ਕਰਤਾ, ਇਹ ਸਿੱਧ ਕਰਤਾ ਵੀ ਤਕੜੇ ਦੇ ਸੱਤੀ ਵੀ ਸੌ ਹੁੰਦੇ ਨੇ, ਠੀਕ ਆ ਕਿ ਨਹੀਂ? ਤੇ ਅਕਸਰ ਪਰ ਮੈਨੂੰ ਆਸ ਨਹੀਂ ਤੀ ਵੀ ਤੈਨੂੰ ਤੂੰ ਇਹ ਗੱਲ ਨੂੰ ਸਿੱਧ ਕਰ ਦੇਂਗਾ ਵੀ ਤੈਨੂੰ ਲੋਕ ਸੱਚੇ ਹੀ ਕਹਿੰਦੇ ਨੇ ਥੁੱਕ ਕੇ ਚੱਟਣ ਵਾਲਾ, ਤੇ ਥੁੱਕ ਕੇ ਹੀ ਚੱਟ ਲਿਆ ਪਤੰਦਰਾ। ਕਈਆਂ ਨੇ ਤਾਂ ਤੈਨੂੰ ਇੱਥੋਂ ਤੱਕ ਕਹਿਤਾ ਕਮੈਂਟਾਂ 'ਚ ਵੀ ਤੂੰ ਦਿਲੋਂ ਲੱਥ ਗਿਆ। ਕਈ ਤਾਂ ਕਮੈਂਟ ਇਹ ਵੀ ਲਿਖੇ ਹੋਏ ਨੇ ਵੀ ਤੂੰ ਅਮੀਰਾਂ ਦਾ ਦੱਲਾ। ਕਈ ਕਮੈਂਟ ਇਹ ਨੇ ਤੂੰ ਦੋਗਲਾ ਮੌਕਾ ਪ੍ਰਸਤ ਆ। ਤੇ ਹੁਣ ਗੱਲ ਬਾਹਲੀ ਲੰਬੀ ਨਾ ਲੈ ਕੇ ਜਾਂਦਾ ਹੋਇਆ, ਮੈਂ ਪਹਿਲਾਂ ਵੀਡੀਓ ਦਿਖਾਉਣਾ ਜਿਹੜੀ ਲੱਖੇ ਨੇ ਬਾ- ਪਹਿਲਾਂ ਪਾਈ ਸੀਗੀ। ਮੈਂ ਪਹਿਲਾਂ ਤੁਹਾਨੂੰ ਇਹ ਵੀਡੀਓ ਦਿਖਾਉਣਾ ਜਿਹੜੀ ਲੱਖੇ ਨੇ ਹੁਣ ਆਪਣੇ ਆਹ ਕੀਤਾ ਗਾ, ਸਪਸ਼ਟੀਕਰਨ ਦਿੱਤਾ। ਮਸਲਾ ਕੀ ਆ? ਮਸਲਾ ਉਹੀ ਟੈਂਪੂਆਂ ਦਾ। ਇੱਕ ਵੀਡੀਓ ਪਹਿਲਾਂ ਲੱਖੇ ਨੇ ਪਾਈ, ਤੁਹਾਨੂੰ ਬਾਅਦ ਚ ਦਿਖਾਊਂ। ਆ ਜਿਹੜੀ ਪਹਿਲਾਂ ਹੁਣ ਇਹਨੇ ਆਹ ਦਿੱਤਾਗਾ, ਸਪਸ਼ਟੀਕਰਨ ਦਿੱਤਾ, ਪਹਿਲਾਂ ਇਹ ਵੀਡੀਓ ਦੇਖੋ, ਆਪਾਂ ਫੇਰ ਗੱਲ ਕਰਦੇ ਹਾਂ ਵੀਰੇ। ਪਹਿਲਾਂ ਦੇਖੋ ਸਾਰੇ ਜਾਣੇ ਵੀਡੀਓ।
ਹੈਗਾ, ਉਹਦੇ ਮੁੰਡੇ ਦੀ ਫਿਲਮ ਆਈ ਆ, ਮੁੰਡੇ ਲਕਸ਼ ਦੀ, ਸ਼ਾਇਦ ਫਿਲਮ ਦਾ ਨਾਂ ਮਿੱਠੜੇ ਆ। ਉਹ ਮੁੰਡੇ ਨਾਲ ਜੋੜ ਕੇ ਤੇ ਇਹ ਕਹਾਣੀ ਨੂੰ ਵੀ ਲੱਖਾ ਉਹਨੂੰ ਕਹਿ ਰਿਹਾ। ਪਹਿਲੀ ਗੱਲ ਤਾਂ ਭਰਾਵੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਹੀਂ ਬਣਾਈਦਾ। ਪਤਾ ਨਹੀਂ ਰੱਬ ਦੇ ਘਰ ਦੇਰ ਆ ਹਨੇਰ ਨਹੀਂ, ਪਤਾ ਨਹੀਂ ਕਦੋਂ ਬੰਦੇ ਦੇ ਆਪਦੇ ਤੇ ਪੈ ਜੇ। ਕਿਸੇ ਦੇ ਬੱਚੇ ਬਾਰੇ, ਕਿਸੇ ਦੀ ਧੀ ਬਾਰੇ, ਕਿਸੇ ਦੀ ਭੈਣ ਬਾਰੇ, ਕਿਸੇ ਦੀ ਮਾਂ ਬਾਰੇ, ਕਿਸੇ ਦੇ ਮੁੰਡੇ ਕੁੜੀ ਬਾਰੇ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਉਹ ਮੁੰਡਾ ਵਿਚਾਰਾ ਸਦਮੇ 'ਚ ਪਿਆ, ਡਿਪਰੈਸ਼ਨ 'ਚ ਚਲਿਆ ਗਿਆ। ਸਤਾਰਾਂ ਅਠਾਰਾਂ ਸਾਲ ਦਾ ਜਵਾਕ, ਉਹਦੀ ਫਿਲਮ ਆਈ ਆ। ਜਿਹਨੂੰ ਨਹੀਂ ਚੰਗੀ ਲੱਗਦੀ ਨਾ ਦੇਖੋ। ਜਿਹੜਾ ਅੰਬਰ ਦੀਪ ਫਿਲਮਾਂ ਵਾਲਾ ਕੋਈ ਡਾਇਰੈਕਟਰ, ਇੱਕ ਪ੍ਰੋਡਿਊਸਰ ਹੈਗਾ, ਉਹਦੇ ਮੁੰਡੇ ਦੀ ਫਿਲਮ ਆਈ ਆ, ਮੁੰਡੇ ਲਕਸ਼ ਦੀ, ਸ਼ਾਇਦ ਫਿਲਮ ਦਾ ਨਾਂ ਮਿੱਠੜੇ ਆ। ਉਹ ਮੁੰਡੇ ਨਾਲ ਜੋੜ ਕੇ ਤੇ ਇਹ ਕਹਾਣੀ ਨੂੰ ਵੀ ਲੱਖਾ ਉਹਨੂੰ ਕਹਿ ਰਿਹਾ। ਪਹਿਲੀ ਗੱਲ ਤਾਂ ਭਰਾਵੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਹੀਂ ਬਣਾਈਦਾ। ਪਤਾ ਨਹੀਂ ਰੱਬ ਦੇ ਘਰ ਦੇਰ ਆ ਹਨੇਰ ਨਹੀਂ, ਪਤਾ ਨਹੀਂ ਕਦੋਂ ਬੰਦੇ ਦੇ ਆਪਦੇ ਤੇ ਪੈ ਜੇ। ਕਿਸੇ ਦੇ ਬੱਚੇ ਬਾਰੇ, ਕਿਸੇ ਦੀ ਧੀ ਬਾਰੇ, ਕਿਸੇ ਦੀ ਭੈਣ ਬਾਰੇ, ਕਿਸੇ ਦੀ ਮਾਂ ਬਾਰੇ, ਕਿਸੇ ਦੇ ਮੁੰਡੇ ਕੁੜੀ ਬਾਰੇ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ।
ਉਹ ਮੁੰਡਾ ਵਿਚਾਰਾ ਸਦਮੇ 'ਚ ਪਿਆ, ਡਿਪਰੈਸ਼ਨ 'ਚ ਚਲਿਆ ਗਿਆ। ਸਤਾਰਾਂ ਅਠਾਰਾਂ ਸਾਲ ਦਾ ਜਵਾਕ, ਉਹਦੀ ਫਿਲਮ ਆਈ ਆ। ਜਿਹਨੂੰ ਨਹੀਂ ਚੰਗੀ ਲੱਗਦੀ ਨਾ ਦੇਖੋ। ਜਿਹੜਾ ਅੰਬਰ
ਹਾਂਜੀ ਵੀਰੇ, ਦੇਖ ਲਈ ਸਾਰਿਆਂ ਨੇ ਵੀਡੀਓ। ਆਹ ਵੀਡੀਓ ਦੀ ਗੱਲ ਕਰਦਾ ਯਾਰ ਮੈਂ। ਇਹ ਮਸ- ਯਾਰ ਜੇ ਲੱਖੇ ਤੂੰ ਹੁਣ ਉਹੀ ਹੋ ਗਿਆ ਨਾ ਤਕੜੇ ਦੀ, ਉਹ ਜਿਵੇਂ ਕਹਿੰਦੇ ਨੇ ਵੀ ਮਾੜਾ ਮਾੜੇ ਤੇ ਤਾਂ ਸਾਰੇ ਤੱਕ ਆਉਂਦੇ ਨੇ। ਹੁਣ ਉਹ ਤਕੜੇ ਸੀਗੇ, ਕਮੈਂਟਾਂ ਦੇ ਵਿੱਚ ਤਾਂ ਇਹ ਵੀ ਲਿਖਿਆ ਹੋਇਆ ਪਤੰਦਰਾ ਵੀ ਤੂੰ ਤੂੰ ਹੁਣ ਲੈ ਲਏ ਪੈਸੇ ਉੱਧਰੋਂ ਇੱਥੇ ਤੱਕ, ਹਾਲਾਂਕਿ ਤੈਨੂੰ ਲਏ ਹੋਣਗੇ ਨਹੀਂ ਲਏ ਹੋਣਗੇ ਮੈਨੂੰ ਨਹੀਂ ਪਤਾ ਹੈਗਾ, ਪਰ ਯਾਰ ਉਹ ਹਿਸਾਬ ਨਾਲ ਜੇ ਤੂੰ ਇਹ ਕਹਿਣਾ ਵੀ ਇਹ ਕਿਸੇ ਦਾ ਜਵਾਕ ਆ, ਤਾਂ ਫਿਰ ਮੈਡ ਸੰਧੂ ਵੀ ਤਾਂ ਕਿਸੇ ਦਾ ਜਵਾਕ ਆ। ਫਿਰ ਤਾਂ ਇਹ ਹਿਸਾਬ ਨਾਲ ਸਾਰੀ ਐ ਤਾਂ ਟੈਂਪੂ ਤਾਂ ਫਿਰ ਸਾਰੀ ਕਿਸੇ ਨਾ ਕਿਸੇ ਦੇ ਜਵਾਕ ਤਾਂ ਹੈਗੀ ਨੇ ਉਹ, ਠੀਕ ਆ ਕਿ ਨਹੀਂ? ਜੇ ਤੂੰ ਹੁਣ ਇਹਨਾਂ ਬਾਰੇ ਸਪਸ਼ਟੀਕਰਨ ਦੇ ਰਿਹਾ, ਅੰਬਰਪ੍ਰੀਤ ਜਿਹੜੇ ਕੋਈ ਪ- ਹੈਗਾ, ਮੈਨੂੰ ਤਾਂ ਮੈਂ ਮੈਂ ਤਾਂ ਜਾਣਦਾ ਵੀ ਨਹੀਂ ਆ, ਮੈਂ ਤਾਂ ਦੇਖਿਆ ਹੀ ਆ ਤੇਰਾ। ਤੇ ਬਾਕੀ ਇੱਕ ਤੇਰੀ ਉਹ ਪਹਿਲਾਂ ਵਾਲੀ ਵੀਡੀਓ ਵੀ ਆਹ ਲਾ ਕੇ ਦਿਖਾਉਂਦਾ, ਪਹਿਲਾਂ ਤੇਰੇ ਕੀ ਬਿਆਨ ਸੀਗੇ ਤੇ ਬਾਅਦ 'ਚ ਤੇਰੇ ਕੀ ਬਿਆਨ ਨੇ। ਉਸ ਹਿਸਾਬ ਨਾਲ ਤਾਂ ਯਾਰ ਫਿਰ ਆ- ਆਪਣੇ ਮੈਡ ਸੰਧੂ ਹੋਣੀ ਵੀ ਕਿਸੇ ਦੇ ਜਵਾਕ ਨੇ, ਰਾਮਗੜ੍ਹੀਏ ਬੱਲੂ ਹੋਣੀ ਵੀ ਕਿਸੇ ਦੇ ਜਵਾਕ ਨੇ। ਉਸ ਹਿਸਾਬ ਨਾਲ ਤਾਂ ਜੇ ਤੂੰ ਉਹ ਗੱਲ ਕਰਦਾ ਤਾਂ ਤੂੰ ਕਹਿੰਦਾ ਫਲਾਣੇ ਦਾ ਜਵਾਕ ਵੀ ਟੈਂਪੂ ਬਣ ਗਿਆ। ਆ ਜਿਹੜੀ ਤਾਂ ਪਹਿਲਾਂ ਵੀਡੀਓ ਪਾਈ ਸੀਗੀ ਇਹਦੇ 'ਚ ਇਸੇ ਆ ਅੰਬਰਪ੍ਰੀਤ ਦੇ ਮੁੰਡੇ ਬਾਰੇ, ਉਹ ਵੀਡੀਓ ਮੈਂ ਤੈਨੂੰ ਦਿਖਾਉਣਾ। ਪਹਿਲਾਂ ਤੇਰੇ ਬਿਆਨ ਆ ਸੀਗੇ ਤੇ ਹੁਣ ਤੇਰੇ ਬਿਆਨ ਇਹ ਹੋ ਗਏ। ਕਹਿਣ ਦਾ ਮਤਲਬ ਇਹ ਆ ਵੀ ਯਾਰ ਵੀ ਐਵੇਂ ਨਹੀਂ ਥੁੱਕ ਕੇ ਚੱਟੀ ਦਾ ਭਰਾਵਾ, ਸਟੈਂਡ ਰੱਖੀਦਾ ਕੋਈ ਨਾ ਕੋਈ। ਮਿੰਟੀ ਸਕਿੰਟੀ ਪਤੰਦਰਾ ਬਦਲ ਗਿਆ। ਆਹ ਦੇਖ ਪਹਿਲਾਂ ਵੀਡੀਓ ਜਿਹੜੀ ਤੇ ਪਹਿਲਾਂ ਵੀਡੀਓ ਬਣਾਈ ਸੀ ਉਹ ਦੇਖ।
ਕਿੱਡਾ ਵੱਡਾ ਬੰਦਾ ਜਿਹੜਾ ਹੂੰ ਉਹਦਾ ਮੁੰਡਾ ਟੈਂਪੂ ਬਣ ਗਿਆ।
ਅੰਬਰਦੀਪ ਡਾਇਰੈਕਟਰ। ਕਿਆ ਮਸਲਾ?
ਵੀ ਨਹੀਂ ਜੀ, ਇਹ ਬੰਦੇ ਦੀ ਆਜ਼ਾਦੀ ਆ, ਜੇ ਕਿਸੇ ਟੈਂਪੂ ਬਣਨ ਨੂੰ ਜੀ ਕਰਦਾ ਯਾਰ।
ਹਾਂਜੀ ਵੀਰੇ, ਦੇਖ ਲਈ ਹੁਣ ਸਾਰਿਆਂ ਨੇ ਵੀਡੀਓ। ਹੁਣ ਜੇ ਤੁਸੀਂ ਜਿਹੜੀ ਇਹਨੇ ਆਹ ਵੀਡੀਓ ਬਾਅਦ ਚ ਪਾਈ ਹੈ ਸਪਸ਼ਟੀਕਰਨ ਵਾਲੀ ਲੱਖੇ ਨੇ, ਜੇ ਤੁਸੀਂ ਉਹਦੇ ਥੱਲੇ ਯਾਰ ਕਮੈਂਟ ਪੜ੍ਹ ਲਵੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਕੁਛ ਜੁੱਤੀਆਂ ਮਾਰੀਆਂ ਵੀਆਂ ਨੇ ਲੱਖੇ ਦੇ, ਰਹੇ ਰੱਬ ਦਾ ਨਾਂ। ਹੋਰ ਹੁਣ ਜੁੱਤੀਆਂ ਅਸਲੀ ਥੋੜ੍ਹੀ ਹੁੰਦੀਆਂ ਨੇ ਵੀ ਜਿਵੇਂ ਆਪਾਂ ਕਹਿੰਦੇ ਵੀ ਲਾਹ ਕੇ ਜੁੱਤੀ ਮਾਰਨੀ, ਇਹ ਇਹਨਾਂ ਗੱਲਾਂ ਨੂੰ ਜੁੱਤੀ ਕਹਿੰਦੇ ਹੁੰਦੇ ਨੇ, ਹਦਕ ਕਰਨ ਨੂੰ, ਇਹ ਬੇਇੱਜ਼ਤੀ ਕਰਨ ਨੂੰ ਜੁੱਤੀਆਂ ਕਹਿੰਦੇ ਹੁੰਦੇ ਨੇ, ਠੀਕ ਆ ਕਿ ਨਹੀਂ? ਤੇ ਹੋਰ ਐਂ ਥੋੜ੍ਹੀ ਹੁੰਦਾ ਵੀ ਸੱਚੀ ਵਿੱਚ ਜਾ ਕੇ ਕੋਈ ਥੱਪੜ ਮਾਰ ਦੂ। ਉਹ ਜੁੱਤੀਆਂ ਲਾਈਆਂ ਨੇ ਲੋਕਾਂ ਨੇ ਲੱਖੇ ਸਿਧਾਣੇ ਦੇ, ਰਹੇ ਰੱਬ ਦਾ ਨਾਂ। ਭਰਾਵਾ ਸਟੈਂਡ ਰੱਖਿਆ ਕਰ ਕੁਛ, ਠੀਕ ਆ ਕਿ ਨਹੀਂ? ਉਹਨਾਂ ਨੇ ਤੇਰੇ ਤੱਕ ਪਹੁੰਚ ਕਰ ਲਈ ਹੈ। ਅਸਾਂ ਤੇ ਇੱਕ ਗੱਲ ਹੋਰ ਸੁਣ ਲਾ, ਤੂੰ ਕਹਿੰਦਾ ਵੀ ਉਹ ਜਵਾਕ ਨੂੰ ਟਰੋਲ ਕਰਦੇ ਨੇ, ਉਹ ਡਿਪਰੈਸ਼ਨ 'ਚ ਚਲਿਆ ਗਿਆ। ਉਹ ਪਤੰਦਰਾ ਜਿਹੜੇ ਮੈਡ ਸੰਧੂ ਹੋਣੇ ਨੇ ਉਹ ਵੀ ਤਾਂ ਕਿਸੇ ਦੇ ਜਵਾਕ ਨੇ। ਜਾਂ ਤੂੰ ਉਹਨਾਂ ਨੂੰ ਟੈਂਪੂ ਕਹਿਣਾ, ਬੱਲੂ ਰਾਮਗੜ੍ਹੀ ਉਹਨਾਂ ਨੂੰ ਕਹਿਣਾ, ਹਾਲਾਂਕਿ ਮੈਂ ਉਹਨਾਂ ਦੇ ਹੱਕ 'ਚ ਨਹੀਂ ਟੈਂਪੂਆਂ ਦੇ, ਤੂੰ ਜਦ ਉਹਨਾਂ ਨੂੰ ਕਹਿਣਾ ਉਹ ਵੀ ਤਾਂ ਕਿਸੇ ਦੇ ਜਵਾਕ ਨੇ ਯਾਰ, ਉਹ ਨਹੀਂ ਹੈਗੇ ਜਵਾਕ ਕਿਸੇ ਦੇ, ਉਹਨਾਂ ਨੂੰ ਫਿਰ ਕਿਉਂ ਕਹਿਣਾ ਉਹਨਾਂ? ਐਦਾਂ ਨਹੀਂ ਕਰੀਦਾ ਭਰਾਵਾ, ਠੀਕ ਆ ਕਿ ਨਹੀਂ? ਤੇ ਹੁਣ ਤੂੰ ਕਹਿਣਾ ਵੀ ਉਹ ਡਿਪਰੈਸ਼ਨ 'ਚ ਚਲਿਆ ਗਿਆ ਬੱਚਾ, ਵੀ ਉਹਨੂੰ ਟਰੋਲ ਨਾ ਕਰੋ। ਸਮਝ ਤੂੰ ਇਹ ਕਹਿ ਕੇ ਹੁਣ ਸਮਝ ਜਨਤਾ ਹੋਰ ਟਰੋਲ ਕਰੂਗੀ। ਤੂੰ ਤਾਂ ਜਿਵੇਂ ਕਹਿੰਦੇ ਨੇ ਵੀ ਉਹ ਕੰਮ ਕਰਦਾ ਵੀ ਦੇਖਿਓ ਅੱਗ ਨਾ ਲਾ ਦੀ ਕਮਲਿਆ, ਤੇ ਮੈਂ ਉਹਨੂੰ ਯਾਦ ਕਰਾ ਦੀ, ਪਤੰਦਰ ਨੇ ਅੱਗ ਠੋਕਤੀ, ਉਹ ਕੰਮ ਕਰਤਾ ਤੈਂ। ਤੇ ਭਰਾਵਾ ਸਟੈਂਡ ਰੱਖੀਦਾ, ਦਮੂਹਾ ਸੱਪ ਨਹੀਂ ਬਣੀਦਾ, ਦੋਗਲਾ ਨਹੀਂ ਰਹੀਦਾ ਹਮੇਸ਼ਾ। ਕਰਤੀ ਜਾਂਦੇ ਉਹੀ ਗੱਲ, ਥੁੱਕ ਕੇ ਚੱਟਣ ਵਾਲੀ ਗੱਲ ਕਰਤੀ। ਤੈਨੂੰ ਲੋਕਾਂ ਨੇ ਇਹ ਲਿਖਿਆ ਵੀ ਲੱਖੇ ਸਾਈਕਲ ਦਾ ਵੀ ਸਟੈਂਡ ਹੁੰਦਾ, ਮੌਕਾ ਪ੍ਰਸਤ ਨਹੀਂ ਬਣੀਦਾ। ਹੁਣ ਪਤੰਦਰਾ ਤਕੜੇ ਦਾ ਸੱਤੀ ਵੀ ਸੌ ਕਰਤਾ ਹੈ, ਹੁਣ ਉਧਰ ਨੂੰ ਹੋ ਗਿਆ। ਦੂਰ ਫਿੱਟੇ ਮੂੰਹ ਯਾਰ ਲੱਖੇ, ਆਸ ਨਹੀਂ ਤੇਤੋਂ ਯਾਰ। ਬਾਕੀ ਆਪਦੇ ਆਪਦੇ ਕਮੈਂਟ ਦਿਓ ਵੀਰੇ, ਸ਼ੇਅਰ ਕਰੋ ਵੱਧ ਤੋਂ ਵੱਧ, ਠੀਕ ਆ ਕਿ ਨਹੀਂ? ਤਕੜੇ ਨੂੰ ਦੇਖ ਕੇ ਡਰੀਦਾ ਨਹੀਂ, ਸੱਚ ਤਾਂ ਸੱਚੇ ਰਹਿੰਦਾ। ਧੰਨਵਾਦ ਦੋਸਤੋ।